ਹਰਕਤਾਂ ਕਰਨ ਦੇ, ਧਮਕੀਆਂ ਦੇਣ ਦੇ ਵੀ ਆਹ ਕਰ ਦਾਂਗੇ, ਮਾਰ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ, ਕਿ ਤੂੰ ਕੁੜੀ ਦੀ ਵੀਡੀਓ ਲੀਕ ਕੀਤੀ ਆ।
ਮਸ਼ਹੂਰ ਪੰਜਾਬੀ ਕਪਲ ਕਿੰਮੀ ਪਵਨ ਦਾ ਮਾਮਲਾ ਸੋਸ਼ਲ ਮੀਡੀਆ ਤੇ ਕਾਫੀ ਗਰਮਾਇਆ ਹੋਇਆ ਹੈ ਤੇ ਮਾਮਲਾ ਤੁਹਾਨੂੰ ਸਭ ਨੂੰ ਪਤਾ ਹੀ ਹੈ ਤੇ ਕਿੰਮੀ ਨੇ ਰਿਕਾਰਡਿੰਗ ਦੇ ਵਿੱਚ ਵੀ ਸਾਰਾ ਇਲਜ਼ਾਮ Sneha Katyal ਤੇ ਲਗਾਇਆ ਸੀ ਤੇ ਉਸ ਦੇ ਇਲਜ਼ਾਮਾਂ ਤੋਂ ਬਾਅਦ ਕਿੰਮੀ ਦੇ ਚਾਹਣ ਵਾਲੇ ਜਾਂ ਕੋਈ ਹੋਰ Sneha Katyal ਨੂੰ ਧਮਕੀਆਂ ਦੇ ਰਹੇ ਹਨ ਤੇ ਉਹਨਾਂ ਧਮਕੀਆਂ ਦਾ ਰਿਪਲਾਈ ਕਰਦੇ ਹੋਏ ਸਨੇਹਾ ਨੇ Live ਆਕੇ Kimmi ਦੇ ਵੱਡੇ ਰਾਜ਼ ਖੋਲ੍ਹ ਦਿੱਤੇ ਤੇ ਕੀ ਕੀ ਕਿਹਾ Sneha Katyal ਨੇ, ਦੇਖੋ ਪੂਰੀ ਵੀਡੀਓ।
ਤੇ ਤੁਹਾਡੇ ਕੋਲ ਰੀਜ਼ਨ ਹੈਗੇ ਆ ਹਰਕਤਾਂ ਕਰਨ ਦੇ, ਧਮਕੀਆਂ ਦੇਣ ਦੇ ਵੀ ਆਹ ਕਰ ਦਾਂਗੇ, ਮਾਰ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ, ਕਿ ਤੂੰ ਕੁੜੀ ਦੀ ਵੀਡੀਓ ਲੀਕ ਕੀਤੀ ਆ, ਤੂੰ ਆਹ ਕਰ, ਉਹ ਕਰਤਾ। ਵੀਡੀਓ ਲੀਕ ਕਰਨ ਦੇ ਵਿੱਚ ਤੇ ਕਿਸੇ ਨੂੰ ਭੇਜਣ ਦੇ ਵਿੱਚ ਬਹੁਤ ਫਰਕ ਹੈ। ਮੇਰਾ ਕੀ ਇੰਟੈਂਸ਼ਨ ਸੀ ਭੇਜਣ ਦਾ, ਮੈਨੂੰ ਪਤਾ ਆ। ਜੇ ਫਰੈਸ਼ੀ ਨੇ ਵੀ ਲੀਕ ਕਰਨੀ ਹੁੰਦੀ ਤੇ ਮੈਨੂੰ ਲੱਗਦਾ ਇਹ ਵੀਡੀਓ 9 ਮਹੀਨੇ ਪਹਿਲਾਂ ਹੀ ਆ ਜਾਣੀ ਸੀ। ਜੇ ਇਹ ਲੀਕ ਦੇ ਪਰਪਸ ਨਾਲ ਭੇਜੀ ਹੁੰਦੀ ਕਿਸੇ ਨੂੰ, ਲੀਕ ਹੁੰਦਾ ਆ ਸੋਸ਼ਲ ਮੀਡੀਆ ਤੇ ਲੀਕ ਕਰਨਾ, ਕਿਸੇ ਨੂੰ ਵੀਡੀਓ ਭੇਜਣਾ ਲੀਕ ਕਰਨਾ ਨਹੀਂ ਕਹਿੰਦੇ। ਤੇ ਮੈਂ ਇਸੇ ਕੰਸਰਨ ਨਾਲ ਹੀ ਭੇਜੀ ਸੀ ਕਿ ਪਲੀਜ਼ ਮੇਰਾ ਇਹਦੇ ਵਿੱਚ ਕੋਈ ਕਸੂਰ ਨਹੀਂ ਆ, this is the proof and Kimmi ਨੂੰ ਦੱਸ ਦਿਓ ਇਹ ਚੀਜ਼ ਵੀ ਮੇਰੇ ਕੋਲ ਸਾਰਾ ਕੁਝ ਹੈਗਾ ਆ ਵਿਦ ਐਵਰੀਥਿੰਗ। ਸੋ ਪਲੀਜ਼ ਕਿਸੇ ਤੇ ਐਲੀਗੇਸ਼ਨ ਲਾਓ, ਬੈਟਰ ਹੈ ਆਪਣੀ ਗਲਤੀ ਐਡਮਿਟ ਕਰਕੇ ਤੁਸੀਂ ਚੁੱਪ ਹੋ ਜਾਓ। ਕਿਸੇ ਦਾ ਕੁਝ ਨਹੀਂ ਜਾਊਗਾ, ਕਿਸੇ ਦਾ ਕੁਝ ਘਰ ਨਹੀਂ ਉੱਜੜਨ ਲੱਗਾ, ਗੱਲ ਇੱਥੇ ਦੀ ਇੱਥੇ ਹੀ ਰਹਿ ਜਾਊਗੀ। ਮੈਨੂੰ ਨਹੀਂ ਪਤਾ ਅੱਜ ਗੱਲ ਕਿਉਂ ਬਾਹਰ ਆਈ, ਕਿਸ ਕੰਸਰਨ ਨਾਲ ਬਾਹਰ ਆਈ, ਇਸ ਗੱਲ ਦਾ ਜਵਾਬ ਮੈਂ ਨਹੀਂ ਦੇ ਸਕਦੀ। ਬਟ ਜਿਹਨੂੰ ਵੀਡੀਓ ਭੇਜੀ ਆ, ਜੇ ਉਹਨੇ ਵੀ ਲੀਕ ਕਰਨੀ ਹੁੰਦੀ ਅੱਜ ਤੋਂ 10 ਮਹੀਨੇ ਪਹਿਲਾਂ ਕਰ ਦਿੰਦਾ। ਜੇ ਮੈਂ ਲੀਕ ਕਰਨੀ ਹੁੰਦੀ ਫਿਰ ਮੇਰੇ ਕੋਲ ਤਾਂ ਸਾਲ ਦੀ ਪਈ ਆ, ਅੱਜ ਤੱਕ ਮੇਰੇ ਥਰੂ ਲੀਕ ਨਹੀਂ ਹੋਈ। ਲੀਕ ਕਿਹਨੂੰ ਕਹਿੰਦੇ ਆ ਤੇ ਕਿਸੇ ਨੂੰ ਭੇਜਣੀ ਕਿਸ ਇੰਟੈਂਸ਼ਨ ਨਾਲ ਕਿਹਨੂੰ ਕਹਿੰਦੇ ਆ, ਇਹ ਚੀਜ਼ ਤੁਹਾਨੂੰ ਪਤਾ ਹੋਣੀ ਚਾਹੀਦੀ। ਤੁਹਾਡੇ ਦਿਮਾਗ 'ਚ ਵੜੀ ਨਹੀਂ ਇਹ ਗੱਲ ਹੁਣ ਤੱਕ। ਮੈਂ ਤੇ ਬੋਲ ਰਹੀ ਹਾਂ ਤੇ ਹੁਣ ਮੈਂ ਵਾੜਨੀ ਵੀ ਨਹੀਂ ਹੈ। This is my last message ਤੁਹਾਨੂੰ ਸਾਰਿਆਂ ਨੂੰ। ਮੈਂ ਇਹ ਨਹੀਂ ਕਹਿੰਦੀ ਮੈਨੂੰ ਆ ਧਮਕੀਆਂ ਨਾ ਦਿਓ, ਇਹ ਨਾ ਕਰੋ, ਤੁਸੀਂ ਜੋ ਕਰਨਾ ਕਰੋ, ਪਰ ਇਹਦੇ ਵਿੱਚ ਫਾਇਦਾ ਕੋਈ ਨਹੀਂ ਹੈ। ਜੇ ਮੇਰਾ ਕੱਲ ਨੂੰ ਕੋਈ ਨੁਕਸਾਨ ਹੁੰਦਾ ਆ, ਕਿਸੇ ਵੀ ਤਰ੍ਹਾਂ ਦਾ ਮੈਨੂੰ ਕੁਝ ਹੁੰਦਾ ਆ, ਐਨੀਥਿੰਗ, ਜੋ ਮੇਰੇ ਤੇ ਇਲਜ਼ਾਮ ਲੱਗਾ ਆ ਉਹ ਸੇਮ ਮੇਰੇ ਤੇ ਘੁੰਮ ਕੇ ਆਉਂਦਾ ਆ, ਕੋਈ ਕਰਾਉਂਦਾ ਆ, ਮੇਰਾ ਕੋਈ ਜਾਨ ਦਾ ਨੁਕਸਾਨ ਹੈ, ਕੁਝ ਵੀ ਹੈ, ਤੇ ਹਰ ਇੱਕ ਚੀਜ਼ ਆ ਇੱਥੇ ਹੀ ਪਈ ਆ। The reasons are all on social media. ਮੈਂ ਇਸ ਸਿਚੁਏਸ਼ਨ ਤੇ ਤਾਂ ਕੁਝ ਨਹੀਂ ਕਹਿਣਾ ਚਾਹੁੰਦੀ ਕਿਉਂਕਿ ਮੈਨੂੰ ਲੱਗਦਾ ਮੇਰਾ ਬੋਲਣਾ ਬਣਦਾ ਹੀ ਨਹੀਂ ਹੈ, ਬਟ ਮੈਂ ਇੱਕ ਪਰਸਨਲ ਗੱਲ ਕਰਨ ਲੱਗੀ ਆ ਕਿ ਜਿਹੜੇ ਆ ਮੈਨੂੰ ਧਮਕੀਆਂ ਦੇ ਰਹੇ ਆ ਨਾ 3-4 ਦਿਨਾਂ ਤੋਂ, ਤੇਰੇ ਨਾਲ ਇਹ ਕਰ ਦਾਂਗੇ, ਉਹ ਕਰ ਦਾਂਗੇ, ਐਂਡ ਆ ਕੇ ਹਰਕਤਾਂ ਵੀ ਕਰ ਰਹੇ ਆ। ਮੈਂ ਇਸ ਚੀਜ਼ ਨੂੰ ਬੋਲ ਕੇ ਨਹੀਂ ਦੱਸਣਾ ਚਾਹੁੰਦੀ ਵੀ ਕੀ ਕੁਝ ਹੋ ਰਿਹਾ ਹੈ। ਜੋ ਮੈਂ ਕਰਨਾ ਸੀ, ਜੋ ਮੇਰਾ ਬਣਦਾ ਸੀ, ਉਹ ਤਾਂ ਮੈਂ ਕਰ ਲਿਆ ਆ। ਮੈਂ ਬੋਲ ਕੇ ਨਹੀਂ ਦੱਸਣਾ ਚਾਹੁੰਦੀ ਕਿਉਂਕਿ ਮੈਂ ਤੁਹਾਨੂੰ ਕਿਸੇ ਚੀਜ਼ ਦੀ ਸ਼ੈ ਨਹੀਂ ਦੇਣਾ ਚਾਹੁੰਦੀ ਵੀ ਤੁਸੀਂ ਵੀ ਆ ਕੇ ਆਹ ਹਰਕਤਾਂ ਕਰੋ, ਕਿਉਂਕਿ ਇਹ ਚੀਜ਼ਾਂ ਨਾਲ ਕੁਝ ਵੀ ਨਹੀਂ ਮਿਲਣਾ। ਐਂਡ ਮੈਨੂੰ ਲੱਗਦਾ ਆ ਕਿ ਜਿਨ੍ਹਾਂ ਨੇ ਇਹ ਵੀਡੀਓ ਬਣਾਈ ਆ, ਤੁਸੀਂ ਜਿਨ੍ਹਾਂ ਦਾ ਨਾਮ ਲੈ ਕੇ ਕਰ ਰਹੇ ਆ, ਉਹਨੇ ਕਿਹਾ, ਉਹਨੇ ਕਿਹਾ, ਫਰੈਸ਼ੀ ਇਟਲੀ ਵਾਲਾ ਜੋ ਵੀ ਆ, ਹੋਰ ਵੀ ਕਿਸੇ ਨੇ, ਮਤਲਬ ਮੈਨੂੰ ਨਹੀਂ ਲੱਗਦਾ ਕਿ ਕਿਸੇ ਦਾ ਇਹ ਮੋਟਿਵ ਹੋਣਾ ਆ ਕਿ ਆਪਾਂ ਇਹਦਾ ਪਰਸਨਲ ਜਾਨ ਦਾ ਨੁਕਸਾਨ ਕਰੀਏ, ਪਰਸਨਲੀ ਇਹਦਾ ਕੋਈ ਨੁਕਸਾਨ ਕਰੀਏ, ਇਹਦੀ ਜਾਨ ਦਾ, ਜਾਂ ਕੋਈ ਵੀ ਗਲਤ ਚੀਜ਼ ਹੁੰਦੀ ਹੈ ਮੇਰੇ ਨਾਲ। ਤੇ ਜੇ ਉਹਨਾਂ ਨੇ ਇਸ ਪਰਪਸ ਨਾਲ ਵੀਡੀਓ ਬਣਾਈ ਹੈ ਤੇ ਇਹ ਉਹੀ ਦੱਸ ਸਕਦੇ ਆ। ਮੈਨੂੰ ਤਾਂ ਨਹੀਂ ਲੱਗਦਾ ਵੀ ਇਦਾਂ ਦਾ ਕਿਸੇ ਦਾ ਪਰਪਸ ਹੋ ਸਕਦਾ ਆ ਸੋਸ਼ਲ ਮੀਡੀਆ ਤੇ। ਬਾਕੀ ਜੋ ਤੁਸੀਂ ਹਰਕਤਾਂ ਕਰ ਰਹੇ ਹੋ ਉਹ ਮੈਨੂੰ ਨਹੀਂ ਪਤਾ, ਉਹਨਾਂ ਨੇ ਕਿਸ ਪਰਪਸ ਨਾਲ ਵੀਡੀਓ ਬਣਾਈ ਹੈ ਉਹ ਉਹੀ ਸਕਦੇ ਹੋ, ਮੈਨੂੰ ਨਹੀਂ ਪਤਾ। ਪਰ ਜਿੱਥੋਂ ਤੱਕ ਮੈਨੂੰ ਲੱਗਦਾ ਆ, ਕੋਈ ਇਨਸਾਨ ਇਸ ਲਈ ਤਾਂ ਮੈਨੂੰ ਲੱਗਦਾ ਵੀਡੀਓ ਨਹੀਂ ਬਣਾਊਗਾ ਐਕਸਪੋਜ਼ ਜਾਂ ਰੋਸਟ ਵੀਡੀਓ ਕਿ ਤੁਸੀਂ ਅਗਲੇ ਬੰਦੇ ਨਾਲ ਇਦਾਂ ਆ ਹਰਕਤਾਂ ਕਰੋ। ਪ੍ਰੂਫ ਦਓ ਤੇ ਤੁਸੀਂ ਕਹਿੰਦੇ ਹੋ ਕਿ it was planning, plotting, ਤੇਰੇ ਕੋਲ ਕਿੱਥੋਂ ਆ, ਇਹ ਹੈ ਉਹ ਹੈ। ਨਾ ਦਓ ਤੇ ਤੁਸੀਂ ਕਹਿਣਾ ਹੈ ਵੀ ਮੂੰਹੋਂ ਬੋਲੀ ਜਾਂਦੀ ਹੈ, ਬਕਵਾਸ ਕਰੀ ਜਾਂਦੀ ਹੈ, ਤੇਰੇ ਕੋਲ ਹੈ ਕੀ ਹੈ ਪ੍ਰੂਫ ਕਰਨ ਨੂੰ, ਇੱਥੇ ਸੱਚੀ ਨਾ ਬਣਨਾ, ਇਹ ਉਹ। ਤਾਂ ਮੈਨੂੰ ਆ ਪਤਾ ਲੱਗ ਗਿਆ ਆ ਵੀ ਇਹ ਸਿਚੁਏਸ਼ਨ 'ਚ you should be quiet. ਇੱਕ ਮੈਨੂੰ ਲੱਗਦਾ ਕਿ ਮੇਰੇ ਕੋਲ ਚੁੱਪ ਰਹਿਣ ਤੋਂ ਇਲਾਵਾ ਸੋਹਣਾ ਆਪਸ਼ਨ ਕੁਝ ਵੀ ਨਹੀਂ ਹੈ ਤੇ ਮੈਂ ਚੁੱਪ ਹੀ ਰਹੂੰਗੀ। ਇਸ ਸਿਚੁਏਸ਼ਨ ਬਾਰੇ ਮੈਂ ਕੁਝ ਬੋਲਣਾ ਹੀ ਨਹੀਂ ਚਾਹੁੰਦੀ। ਬਸ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਜੋ ਤੁਸੀਂ ਆਹ ਹਰਕਤਾਂ ਕਰ ਰਹੇ ਹੋ ਨਾ, ਇਹ ਚੀਜ਼ਾਂ ਨਾਲ ਕੁਝ ਨਹੀਂ ਹੋਣਾ। ਤੁਸੀਂ ਕਹਿ ਰਹੇ ਹੋ ਕਿ ਇਨਵੈਸਟੀਗੇਸ਼ਨ ਕਰਾਂਗੇ ਨਾ, ਮੈਂ ਕੋਈ ਰੀਲ ਦੇਖੀ ਕਿ ਇਨਵੈਸਟੀਗੇਸ਼ਨ ਕਰਾਂਗੇ ਤੇ ਇਹੀ ਗਲਤ ਨਿਕਲੂਗੀ, ਦੇਖਿਓ ਕਿਤੇ ਨਾ ਕਿਤੇ। ਤੇ ਮੈਂ ਚਾਹੁੰਦੀ ਹਾਂ ਵੀ ਤੁਸੀਂ ਕਰੋ, ਤੁਸੀਂ ਇਨਵੈਸਟੀਗੇਸ਼ਨ ਕਰੋ, ਆ ਨੌਨਸੈਂਸ ਜਿਹੀ ਹਰਕਤਾਂ ਛੱਡ ਕੇ। ਮੈਨੂੰ ਲੱਗਦਾ ਤੁਸੀਂ ਇਸ ਚੀਜ਼ ਤੇ ਇਨਕੁਆਇਰੀ ਇਨਵੈਸਟੀਗੇਸ਼ਨ ਕਰੋ ਨਾ, ਤੇ ਮੈਂ ਕਹਿੰਨੀ ਆ ਫਿਰ ਉਦੋਂ ਮੇਰੇ ਨਾਲ ਗੱਲ ਕਰਨ ਆਈਓ ਕਿ ਆ ਚੱਕ ਪ੍ਰੂਫ, ਆ ਚੱਕ, ਆ ਤੇਰਾ ਪ੍ਰੂਫ ਹੈ, you were involved in this, ਆਪਾਂ ਅੱਜ ਤੇਰੇ ਨਾਲ ਗੱਲ ਕਰਨ ਆਏ ਆ। ਫਿਰ ਤੁਸੀਂ ਘਰ ਦੇ ਬਾਹਰ ਛੱਡੋ, ਮੈਂ ਤੁਹਾਨੂੰ ਅੰਦਰ ਬਿਠਾ ਕੇ ਗੱਲ ਕਰੂੰਗੀ। ਮੈਂ ਇੰਨੇ ਕੁ ਕੌਨਫੀਡੈਂਸ ਨਾਲ ਅੱਜ ਇਹ ਚੀਜ਼ ਕਹਿ ਰਹੀ ਹਾਂ ਤੇ ਮੈਂ ਕਿਸੇ ਗੱਲੋਂ ਹੀ ਕਹਿ ਰਹੀ ਹਾਂ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।